ਜਾਂ ਜਿਹੜੇ ਪਾਰਟੀ ਨੂੰ ਚਲਾ ਰਹੇ, ਉਹ ਚੰਗੇ ਜਾਂ ਮਾੜੇ ਹੁੰਦੇ ਆ। ਮੈਂ ਇਹ ਤੁਹਾਨੂੰ ਇੱਕ ਗੱਲ ਪੁੱਛ ਲੈਣਾ ਕਿ ਆਪਣੇ ਦਿਲ ਤੇ ਹੱਥ ਰੱਖ ਕੇ ਪੁੱਛ ਲਓ ਕਿ ਅੱਜ ਜਿੰਨੇ ਵੀ ਕੈਂਡੀਡੇਟ ਇੱਥੇ, ਕੈਂਡੀਡੇਟ ਪੱਟੀ 'ਚ ਕੌਣ ਬਚਿਆ? ਤੁਸੀਂ ਅਕਾਲੀ ਦਲ ਦਾ ਕੈਂਡੀਡੇਟ ਵਲਟੋਹੇ 'ਚ ਪੁੱਛ ਲਓ, ਤੁਸੀਂ ਇੱਥੇ ਪੁੱਛ ਲਓ, ਕਾਂਗਰਸ ਦਾ ਕੈਂਡੀਡੇਟ ਜਿਹੜਾ ਲਿਆਂਦਾ, ਉਹ ਨਾ ਹਲਕੇ 'ਚ ਕਦੀ ਜੰਮਿਆ ਨਾ ਵੜਿਆ। ਸੋ ਅੱਜ ਇਹ ਪਾਰਟੀਆਂ ਲੀਡਰਲੈਸ ਹੋ ਗਈਆਂ ਔਰ ਇਹ ਆਪਣੀਆਂ ਨੀਤੀਆਂ ਕਰਕੇ ਹੋਈਆਂ। ਔਰ ਜਿਹੜੇ ਚੰਗੇ ਲੋਕ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਔਰ ਸਰਦਾਰ ਹਰਮੀਤ ਸਿੰਘ ਸੰਧੂ ਨੇ ਬਲਬੂਤੇ ਤੇ ਆਜ਼ਾਦ ਤੌਰ ਤੇ ਜਿੱਤੇ ਨੇ ਔਰ ਫਿਰ ਲਗਾਤਾਰ ਇਸ ਤੋਂ ਬਾਅਦ ਜਿੱਤਦੇ ਰਹੇ ਨੇ। ਅੱਜ ਉਹ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ ਔਰ ਅੱਜ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਉਹਨਾਂ ਦਾ ਸਾਥ, ਔਰ ਇਹ ਗੱਲ ਸਾਡੇ ਤੋਂ ਜ਼ਿਆਦਾ ਤੁਸੀਂ ਭਲੀ ਭਾਂਤ ਜਾਣਦੇ ਜੇ ਕਿ ਤੁਹਾਡੀ ਸੇਵਾ ਦੇ ਮੁਹੱਲਾ ਕਲੀਨਿਕ ਦੇਣ ਦਾ ਸੀਗਾ ਜਾਂ ਉਹ ਚੰਗੀ ਸਿੱਖਿਆ ਦੇਣ ਦਾ ਸੀ, School of Eminence, smart school। ਇਸ ਤੋਂ ਇਲਾਵਾ ਜਿਹੜੇ ਨਹੀਂ ਵੀ ਵਾਅਦੇ ਕੀਤੇ, 10 ਲੱਖ ਦਾ ਸਿਹਤ ਬੀਮਾ, ਸਾਰੇ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਟੋਲ ਜਿਹੜੇ ਚੁੱਕਤੇ। ਔਰ ਆਹ ਤੁਹਾਡੇ ਲਾਗੇ ਗੋਇੰਦਵਾਲ ਸਾਹਿਬ, ਪਹਿਲੀ ਵਾਰੀ ਇਤਿਹਾਸ 'ਚ ਹੋਇਆ ਕਿ ਨਹੀਂ ਤੇ ਸਰਕਾਰਾਂ ਹਮੇਸ਼ਾ ਸਰਕਾਰੀ ਚੀਜ਼ਾਂ ਵੇਚਦੀਆਂ ਸੀ, ਪਹਿਲੀ ਵਾਰੀ ਥਰਮਲ ਪਲਾਂਟ ਸਰਕਾਰ ਨੇ ਆਪ ਲਿਆ ਔਰ ਚਲਾਇਆ। ਇਹ ਗੱਲਾਂ ਬੜੀਆਂ ਲੰਮੀਆਂ ਹੋ ਜਾਣੀਆਂ ਜੇ ਮੈਂ
ਮਿਲਦਾ ਹੈ, ਨੌਜਵਾਨਾਂ ਨੂੰ ਵੀ ਮਿਲਦਾ ਹੈ। ਤੇ ਮੇਰੀ ਆਦਤ ਹੈ, ਮੈਂ ਵਿਚਾਰ ਪੁੱਛਦਾ ਵੀ ਦੱਸੋ ਕੀ ਵਿਚਾਰ ਹੈ, ਕੀ ਮਨ ਕਰਦਾ ਹੈ। ਕਈ ਵਾਰੀ ਆ ਰੇਹੜੀਆਂ ਤੋਂ ਸਮਾਨ ਸਮੂਨ ਲੈ ਲਈਦਾ ਹੈ, ਉਹਨਾਂ ਤੋਂ ਵੀ ਪੁੱਛੀਦਾ ਹੈ। ਅਗਲੇ ਆਪਣੀ ਦਿਲ ਦੀ ਗੱਲ ਦੱਸਦੇ ਆ। ਕਹਿੰਦੇ ਦੇਖੋ ਬਾਈ ਇਲੈਕਸ਼ਨ, ਕਹਿੰਦੇ ਸਭ ਤੋਂ ਵੱਡੀ ਸਿਆਣਪ ਇਹ ਹੁੰਦੀ ਹੈ, ਜਿਹਦੀ ਸਰਕਾਰ ਹੈ, ਜੇ ਉਹਦੇ ਉਮੀਦਵਾਰ ਨੂੰ ਵੋਟਾਂ ਪਾ ਦਿੰਦੇ ਆ ਤੇ ਸਰਕਾਰ ਨੂੰ ਵੀ ਲੱਗਦਾ ਹੈ ਵੀ ਇਹਨਾਂ ਲੋਕਾਂ ਨੇ ਸਾਡੀ ਮਦਦ ਕੀਤੀ ਹੈ, ਫਿਰ ਉਸ ਏਰੀਏ ਦੀ ਤਰੱਕੀ ਜਿਹੜੀ ਹੋਰ ਵੱਧ ਜਾਂਦੀ ਹੈ। ਕਹਿੰਦੇ ਜੇ ਪਾਰਟੀਆਂ ਬਹੁਤ ਨੇ, ਅਕਾਲੀ ਦਲ ਹੈ, ਕਾਂਗਰਸ ਹੈ, ਬੀਜੇਪੀ ਹੈ, ਹੋਰ ਵੀ ਨੇ, ਕਹਿੰਦੇ ਸਾਨੂੰ ਪਤਾ ਹੈ ਜੇ ਇੱਧਰ ਵੋਟਾਂ ਪਾਈਆਂ ਤੇ ਉਹ ਖੂਹ ਦੇ ਵਿੱਚ ਸੁੱਟਣ ਦੇ ਬਰਾਬਰ ਹੈ। ਕੀ ਕਹਿਣਾ ਜੇ ਅਕਾਲੀ, ਕਾਂਗਰਸੀ, ਬੀਜੇਪੀ ਚੋਂ ਹੋਰਾਂ ਚ ਕੋਈ ਜਿੱਤ ਜਾਂਦਾ ਹੈ, ਕੀ ਕਹਿਣਗੇ ਉਹ ਭਲਾ? ਉਹ ਇਹੋ ਹੀ ਗੱਲ ਕਹਿਣਗੇ, ਸਾਡੀ ਸਰਕਾਰ ਨਹੀਂ ਹੈ, ਅਸੀਂ ਕਰ ਨਹੀਂ ਸਕਦੇ। ਅਫਸਰਸ਼ਾਹੀ ਦਾ ਕੰਮ ਪੈ ਗਿਆ ਕੱਲ੍ਹ ਨੂੰ, ਉਹਨਾਂ ਦਾ ਇੱਕ
ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਮੇਰੇ ਤੋਂ ਪਹਿਲਾਂ ਐਮਐਲਏ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਆਪਣੇ ਗੁਆਂਢੀ ਨੇ ਬਿਲਕੁਲ ਹੀ, ਉਹਨਾਂ ਨਾਲ ਅੰਮ੍ਰਿਤਸਰ ਦੇ ਮੇਅਰ ਵੀ ਰਹੇ ਨੇ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਿੰਟੂ ਜੀ ਔਰ ਸਮੁੱਚੀ ਲੀਡਰਸ਼ਿਪ ਇੱਥੇ ਬੈਠੀ ਆ। ਸਮੁੱਚੇ ਤੌਰ ਤੇ ਤੁਸੀਂ ਵੀ ਸਤਿਕਾਰਯੋਗ ਮੇਰੇ ਬੈਠੇ ਹੋ ਔਰ ਇੱਕੋ ਬੇਨਤੀ ਕਰਦਾ ਕਿ ਇਸ ਵਾਰਡ ਦੇ ਜਿਹੜਾ 2022 ਦਾ ਰਿਜ਼ਲਟ ਸੀ, ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਬਹੁਤ ਵੱਡਾ ਫਤਵਾ ਸੀਗਾ। ਅਸਲ ਦੇ ਵਿੱਚ ਗੱਲ ਇਹ ਆ, ਕੋਸ਼ਿਸ਼ ਅਸੀਂ ਵੀ ਬੜੀ ਕੀਤੀ ਸੀ। ਆ ਬੈਠੇ ਆ ਮਿਹਣੀ, ਆ ਸਾਰੇ ਬੈਠੇ ਮੇਰੇ ਭਰਾ, ਕੋਸ਼ਿਸ਼ ਅਸੀਂ ਵੀ ਬੜੀ ਕੀਤੀ ਸੀ, ਪਰ ਕਾਂਗਰਸ ਕੁੱਕੂ ਭਾ ਤੀਜੇ ਨੰਬਰ ਤੇ ਗਈ ਸੀ, ਤੀਜੇ ਤੇ, ਸਮਝਦੇ ਹੋ ਨਾ? ਪਹਿਲੇ ਨੰਬਰ ਤੇ ਭੁੱਲਰ ਸਾਹਿਬ ਆਮ ਆਦਮੀ ਸੀ। ਇਹ ਭੈਣ ਜੀ ਨੇ ਪਤਾ ਨਹੀਂ ਘੁਸਪੈਠ ਕਿੱਥੇ ਕੀਤੀ ਸਾਡੀ ਭੈਣ ਨੇ, ਥੱਲੇ ਥੱਲੇ ਹੀ ਆਰਾ ਲਾਤਾ, ਥੱਲੇ ਥੱਲੇ। ਅਸੀਂ ਆਪਣੀ ਕੋਸ਼ਿਸ਼ ਤੇ ਬੜੀ ਕੀਤੀ ਸੀ, ਪਰ ਚਲੋ ਦੇਰ ਆਏ ਦਰੁਸਤ ਆਏ। ਅੱਜ ਮਾਣ ਆ ਜੇ ਪਾਰਟੀ ਨੇ
ਘੁੰਮ ਜੂ।